ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਆਪਣੇ ਘਰ ਦੇ ਵਿੱਚ ਬਣਾਵਾਂਗੇ ਜੀ ਕਾਲੇ ਚਨਿਆਂ ਦੀ ਸਬਜ਼ੀ। ਇਹ ਸਬਜ਼ੀ ਬਹੁਤ ਹੀ ਸਵਾਦ ਬਣਦੀ ਹੈ ਅਤੇ ਬਹੁਤ ਹੀ ਹੈਲਦੀ ਹੁੰਦੀ ਹੈ। ਇਹ ਸਬਜ਼ੀ ਮੈਂ ਆਪਣੇ ਘਰ ਦੇ ਵਿੱਚ ਕਿਸ ਤਰ੍ਹਾਂ ਬਣਾਉਂਦੀ ਹਾਂ, ਤੁਹਾਡੇ ਨਾਲ ਤਰੀਕਾ ਸ਼ੇਅਰ ਕਰਨ ਲੱਗੀ ਹਾਂ। ਅਸੀਂ ਸਬਜ਼ੀ ਬਣਾਉਣ ਲੱਗੇ ਸੀ, ਸੋਚਿਆ ਚਲੋ ਆਪਾਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਦਿੰਨੇ ਆ। ਉਮੀਦ ਹੈ ਤੁਹਾਨੂੰ ਵੀਡੀਓ ਵਧੀਆ ਲੱਗੂਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਜੀ। ਜੇਕਰ ਤੁਸੀਂ ਚੈਨਲ ਤੇ ਆਏ ਹੋ ਪਹਿਲੀ ਵਾਰੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ। ਇੱਥੇ ਨਾ ਆਪਾਂ ਨੇ ਇੱਕ ਕੌਲੀ ਚਨਿਆਂ ਦੀ ਭਿਓਈ ਸੀਗੀ। ਆਪਾਂ ਇਹਨਾਂ ਨੂੰ 4-5 ਘੰਟੇ ਪਹਿਲਾਂ ਨਾਰਮਲ ਜਿਹੇ ਪਾਣੀ 'ਚ ਭਿਓ ਕੇ ਰੱਖਤਾ ਸੀ ਤੇ ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ 2-3 ਪਾਣੀਆਂ ਦੇ ਵਿੱਚ ਧੋ ਲਿਆ ਏ। ਧੋਣ ਤੋਂ ਬਾਅਦ ਆਪਾਂ ਪਾਣੀ ਜਿਹੜਾ ਕੱਢ ਦਿੱਤਾ ਸੀਗਾ ਤੇ ਆਪਾਂ ਹੋਰ ਸਾਫ਼ ਸੁਥਰਾ ਪਾਣੀ ਪਾ ਕੇ, ਜਿਹਦੇ ਵਿੱਚ ਆਪਾਂ ਭਿਉਂਤੇ ਸੀ ਉਹ ਪਾਣੀ ਨਹੀਂ ਆਪਾਂ ਨੇ ਪਾਣਾ, ਸਾਫ਼ ਹੋਰ ਪਾਣੀ ਪਾ ਕੇ ਆਪਾਂ ਇਹਨਾਂ ਨੂੰ ਉਬਲਣ ਦੇ ਲਈ ਰੱਖ ਦੇਵਾਂਗੇ। ਇੱਥੇ ਦੇਖੋ ਆਪਾਂ ਨੇ ਪਾਣੀ ਪਾਤਾ, ਅੱਧਾ ਕੁ ਜੱਗ ਆਪਾਂ ਇਹਦੇ ਵਿੱਚ ਪਾਣੀ ਦਾ ਪਾ ਲਿਆ ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਨਮਕ ਪਾਤਾ। ਨਮਕ ਪਾਉਣ ਦੇ ਨਾਲ ਚਨੇ ਜਿਹੜੇ ਆ ਬਹੁਤ ਜਲਦੀ ਉਬਲ ਜਾਂਦੇ ਆ। ਕੁੱਕਰ ਦਾ ਢੱਕਣ ਕਰ ਦੇਵਾਂਗੇ ਜੀ ਬੰਦ। ਕੁੱਕਰ ਦਾ ਢੱਕਣ ਬੰਦ ਕਰਕੇ ਆਪਾਂ 5-4 ਵਿਸਲਾਂ ਲਗਵਾਵਾਂਗੇ। ਉਸ ਤੋਂ ਬਾਅਦ ਆਪਾਂ ਫਿਰ ਢੱਕਣ ਖੋਲ੍ਹ ਕੇ ਤੁਹਾਨੂੰ ਦਿਖਾਵਾਂਗੇ। ਇੱਥੇ ਦੇਖੋ ਜੀ ਆਪਾਂ ਨੇ 5 ਵਿਸਲਾਂ ਲਗਵਾ ਲਈਆਂ ਸੀ ਤੇ ਭਾਫ ਆਪਾਂ ਵਿੱਚੇ ਛੱਡਤੀ ਸੀ, ਭਾਫ ਨਿਕਲ ਚੁੱਕੀ ਹੈ ਤੇ ਹੁਣ ਆਪਾਂ ਚਨੇ ਜਿਹੜੇ ਆ ਚੈੱਕ ਕਰ ਲੈਂਦੇ ਆ ਵੀ ਚੰਗੀ ਤਰ੍ਹਾਂ ਉਬਲੇ ਆ ਕਿ ਨਹੀਂ। ਇੱਥੇ ਨਾ ਆਪਾਂ ਇਦਾਂ ਕੱਢ ਕੇ ਦੇਖ ਲਵਾਂਗੇ। ਇਹ ਲੋ ਜੀ, ਤੁਸੀਂ ਦੇਖ ਸਕਦੇ ਹੋ ਬਿਲਕੁਲ ਚੰਗੀ ਤਰ੍ਹਾਂ ਦੇ ਨਾਲ ਚਨੇ ਜਿਹੜੇ ਆਪਣੇ ਉਬਲ ਕੇ ਤਿਆਰ ਹੋ ਚੁੱਕੇ। ਇੱਥੇ ਦੇਖੋ ਆਪਾਂ ਨੇ ਦੋ ਛੋਟੇ ਸਾਈਜ਼ ਦੇ ਆਲੂ ਇਸ ਤਰੀਕੇ ਦੇ ਨਾਲ ਕੱਟ ਕਰ ਲਏ ਨੇ ਤੇ ਇੱਕ ਮੀਡੀਅਮ ਜਿਹੇ ਸਾਈਜ਼ ਦਾ ਜਿਹੜਾ ਆਲੂ ਆਪਾਂ ਨੇ ਸਾਬਤਾ ਹੀ ਰੱਖਿਆ। ਇਹਨਾਂ ਨੂੰ ਕੱਟਣ ਤੋਂ ਬਾਅਦ ਚੰਗੀ ਤਰ੍ਹਾਂ ਧੋ ਕੇ ਆਪਾਂ ਪਾਣੀ 'ਚ ਰੱਖਤਾ ਸੀ। ਤੇ ਇੱਧਰ ਆਪਾਂ ਲਏ ਨੇ ਪਿਆਜ਼, ਇਹ ਛੋਟੇ ਸਾਈਜ਼ ਦੇ ਪਿਆਜ਼ ਨੇ, ਆਪਾਂ 5-6 ਲੈ ਲਏ ਨੇ ਤੇ 4 ਲਏ ਨੇ ਆਪਾਂ ਮੀਡੀਅਮ ਜਿਹੇ ਸਾਈਜ਼ ਦੇ ਟਮਾਟਰ। ਬਾਕੀ ਤੁਸੀਂ ਦੇਖ ਕੇ ਪਾ ਲਿਓ ਤੁਹਾਡੇ ਘਰ ਦੇ ਵਿੱਚ ਕਿਸ ਤਰੀਕੇ ਨਾਲ ਤੜਕਾ ਲਗਾਉਣਾ ਪਸੰਦ ਕਰਦੇ ਨੇ। ਇੱਧਰ ਆਪਾਂ ਸਵਾਦ ਅਨੁਸਾਰ ਲਈਆਂ ਨੇ ਜੀ ਹਰੀਆਂ ਮਿਰਚਾਂ, ਅਦਰਕ ਦਾ ਟੁਕੜਾ ਲਿਆ ਏ, ਲਸਣ। ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਮੈਂ ਚੰਗੀ ਤਰ੍ਹਾਂ ਦੇ ਨਾਲ ਧੋ ਕੇ ਦਰਦਰਾ ਜਿਹਾ ਪੀਸ ਲਵਾਂਗੀ। ਬਹੁਤਾ ਬਰੀਕ ਪੇਸਟ ਜਿਹੜਾ ਤਿਆਰ ਨਹੀਂ ਕਰਨਾ, ਦਰਦਰਾ ਜਿਹਾ ਆਪਾਂ ਪੀਸ ਲਾਂਗੇ। ਤੁਸੀਂ ਚਾਹੋ ਕੁੰਡੀ ਸੋਟੇ ਦੇ ਨਾਲ ਵੀ ਕੁੱਟ ਕੇ ਮਸਾਲਾ ਤਿਆਰ ਕਰ ਸਕਦੇ ਹੋ। ਦੇਖੋ ਇੱਧਰ ਆਪਾਂ ਨੇ ਮਸਾਲਾ ਜਿਹੜਾ ਆ ਦਰਦਰਾ ਜਿਹਾ ਪੀਸ ਕੇ ਕਰ ਲਿਆ ਏ ਤਿਆਰ। ਤੇ ਇੱਧਰ ਮੈਂ ਚਨੇ ਵੀ ਕੱਢ ਲਏ ਨੇ ਇੱਕ ਭਾਂਡੇ ਦੇ ਵਿੱਚ। ਇੱਥੇ ਦੇਖੋ ਮੈਂ ਨਾ ਇੱਕ ਕੜਛੀ ਭਰ ਕੇ ਸਰੋਂ ਦਾ ਤੇਲ ਕੁੱਕਰ ਦੇ ਵਿੱਚ ਪਾਤਾ। ਮੈਂ ਤੜਕਾ ਕੁੱਕਰ ਵਿੱਚ ਹੀ ਲਗਾਉਣ ਲੱਗੀ ਹਾਂ, ਕੜਾਹੀ ਵਿਹਲੀ ਨਹੀਂ ਸੀ, ਇਸ ਕਰਕੇ ਮੈਂ ਕੁੱਕਰ 'ਚ ਹੀ ਲਗਾਉਣ ਲੱਗੀ। ਚਨੇ ਮੈਂ ਭਾਂਡੇ 'ਚ ਕੱਢ ਕੇ ਰੱਖਤੇ ਸੀ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਗਰਮ ਹੋਣ ਦੇਵਾਂਗੇ। ਇੱਧਰ ਤੇਲ ਹੋ ਚੁੱਕਿਆ ਹੈ ਚੰਗੀ ਤਰ੍ਹਾਂ ਦੇ ਨਾਲ ਗਰਮ। ਇਹਦੇ ਵਿੱਚ ਪਾ ਦੇਵਾਂਗੇ ਆਪਾਂ 2 ਪੱਤੇ ਤੇਜ਼ ਪੱਤੇ ਦੇ ਤੇ ਨਾਲ ਹੀ ਪਾ ਦੇਵਾਂਗੇ ਛੋਟੀ ਚਮਚ ਜੀਰਾ। ਤੇ ਜੀਰੇ ਨੂੰ ਤੜਕ ਜਾਣ ਦੇਵਾਂਗੇ। ਲੋ ਜੀ, ਜੀਰਾ ਜਿਹੜਾ ਆ ਤਿੜਕ ਚੁੱਕਿਆ ਆ। ਹੁਣ ਇਹਦੇ ਵਿੱਚ ਪਾ ਦੇਵਾਂਗੇ ਜੀ ਆਪਾਂ ਜੋ ਗ੍ਰਾਈਂਡ ਕੀਤਾ ਸੀ ਮਸਾਲਾ। ਇਹ ਆਪਾਂ ਦਰਦਰਾ ਜਿਹਾ ਹੀ ਰੱਖਿਆ ਹੈ ਕਿਉਂਕਿ ਬਹੁਤ ਜ਼ਿਆਦਾ ਜਿਹੜਾ ਬਰੀਕ ਪੇਸਟ ਜਿਹਾ ਹੁੰਦਾ ਉਹਦੀ ਸਬਜ਼ੀ ਸਾਡੇ ਘਰੇ ਘੱਟ ਹੀ ਪਸੰਦ ਕਰਦੇ ਆ।
ਤੇ ਆਪਾਂ ਹੁਣ ਤੜਕੇ ਨੂੰ ਚੰਗੀ ਤਰ੍ਹਾਂ ਦੇ ਨਾਲ ਭੁੰਨਣਾ ਏ, ਮਤਲਬ ਮਸਾਲੇ ਨੂੰ ਚੰਗੀ ਤਰ੍ਹਾਂ ਦੇ ਨਾਲ ਭੁੰਨਣਾ ਹੈ ਜੀ। ਜਦੋਂ ਤੱਕ ਇਹ ਤੇਲ ਨਹੀਂ ਛੱਡ ਦਿੰਦਾ, ਇਹਦਾ ਪਾਣੀ ਜਿਹੜਾ ਹੈ ਮਸਾਲੇ ਦੇ ਵਿੱਚ ਸੁੱਕ ਨਹੀਂ ਜਾਂਦਾ, ਉਦੋਂ ਤੱਕ ਹੁਣ ਆਪਾਂ ਮਸਾਲਾ ਭੁੰਨਾਂਗੇ। ਇੱਥੇ ਦੇਖੋ ਜੀ, ਮਸਾਲਾ ਆਪਣਾ ਚੰਗੀ ਤਰ੍ਹਾਂ ਦੇ ਨਾਲ ਭੁੱਜ ਗਿਆ ਹੈ ਤੇ ਇਹਨੇ ਤੇਲ ਛੱਡਣਾ ਜਿਹੜਾ ਹੈ ਸਟਾਰਟ ਕਰ ਦਿੱਤਾ ਹੈ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਬੇਸਿਕ ਜਿਹੇ ਮਸਾਲੇ। ਇਹਦੇ ਵਿੱਚ ਪਾਵਾਂਗੇ ਜੀ ਆਪਾਂ ਨਮਕ। ਨਮਕ ਆਪਾਂ ਇੱਥੇ ਹੁਣ ਦੇਖ ਕੇ ਪਾਣਾ ਹੈ, ਕਿਉਂਕਿ ਆਪਾਂ ਨੇ ਜਦੋਂ ਚਨੇ ਉਬਾਲੇ ਸੀ ਉਦੋਂ ਵੀ ਪਾਇਆ ਸੀਗਾ। ਛੋਟੀ ਚਮਚ ਪਾਵਾਂਗੇ ਜੀ ਇਹਦੇ ਵਿੱਚ ਆਪਾਂ ਹਲਦੀ ਪਾਊਡਰ, 1 ਚਮਚ ਪਾਵਾਂਗੇ ਇਹਦੇ ਵਿੱਚ ਆਪਾਂ ਧਨੀਆ ਪਾਊਡਰ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਿਲਾ ਦੇਵਾਂਗੇ। ਤੇ ਇਹਦੇ ਵਿੱਚ ਆਪਾਂ ਲਾਲ ਮਿਰਚ ਦੀ ਵਰਤੋਂ ਨਹੀਂ ਕਰ ਰਹੇ। ਤੇ ਇਹਦੇ ਵਿੱਚ ਜਿਹੜੀ ਆਪਾਂ ਨੇ ਹਰੀਆਂ ਮਿਰਚਾਂ ਪਾਈਆਂ ਨੇ, ਉਹ ਵਧੀਆ ਤਿੱਖੀਆਂ ਮਿਰਚਾਂ ਨੇ ਜੀ। ਤੇ ਅੱਜ ਆਪਾਂ ਲਾਲ ਮਿਰਚ ਦੀ ਵਰਤੋਂ ਜਿਹੜੀ ਨਹੀਂ ਕਰ ਰਹੇ, ਆਪਾਂ ਸਕਿਪ ਕਰ ਦਿੱਤੀਆਂ ਨੇ ਅੱਜ। ਤੇ ਇਹਨੂੰ ਹੁਣ ਆਪਾਂ ਬਸ 1 ਮਿੰਟ ਭੁੰਨਾਂਗੇ ਤਾਂ ਜੋ ਹਲਦੀ ਦਾ ਜਿਹੜਾ ਕੱਚਾਪਣ ਉਹ ਨਿਕਲ ਜਾਵੇ। ਦੇਖੋ, ਇੱਥੇ ਹਲਦੀ ਦਾ ਕੱਚਾਪਣ ਜਿਹਾ ਹੋ ਗਿਆ ਹੈ ਦੂਰ, ਤੇ ਉਸ ਜਿਹੜੇ ਡੋਂਗੇ 'ਚ ਆਪਾਂ ਮਸਾਲਾ ਕੱਢਿਆ ਸੀ ਉਹਨੂੰ ਆਪਾਂ ਝੱਲ ਕੇ ਥੋੜਾ ਜਿਹਾ ਪਾਣੀ ਇਹਦੇ ਵਿੱਚ ਪਾ ਦੇਵਾਂਗੇ। ਤੇ ਹੁਣ ਆਪਾਂ ਪਾ ਦੇਵਾਂਗੇ ਨਾਲ ਹੀ ਆਲੂ। ਆਲੂਆਂ ਨੂੰ ਆਪਾਂ ਥੋੜਾ ਜਿਹਾ ਸੋੜਾ ਜਿਹਾ ਲੱਗਣ ਦੇਵਾਂਗੇ, ਥੋੜਾ ਜਿਹਾ ਸੇਕ ਆਪਾਂ ਲੱਗਣ ਦੇਵਾਂਗੇ ਜੀ ਆਲੂਆਂ ਨੂੰ। 2 ਮਿੰਟ ਆਪਾਂ ਢੱਕ ਕੇ ਆਲੂਆਂ ਨੂੰ ਮਾੜਾ ਜਿਹਾ ਸੇਕ ਲੱਗਣ ਦੇਵਾਂਗੇ ਤੇ ਸੇਕ ਜਿਹੜਾ ਹੈ ਆਪਾਂ ਗੈਸ ਦਾ ਮੀਡੀਅਮ ਕਰ ਦੇਵਾਂਗੇ। ਇੱਥੇ ਦੇਖੋ, 2 ਮਿੰਟ ਆਪਾਂ ਨੇ ਆਲੂਆਂ ਨੂੰ ਮਸਾਲੇ ਦੇ ਨਾਲ ਚੰਗੀ ਤਰ੍ਹਾਂ ਭੁੰਨ ਲਿਆ ਏ। ਇਹਦੇ ਵਿੱਚ ਹੁਣ ਆਪਾਂ ਚਨੇ ਐਡ ਕਰ ਦੇਵਾਂਗੇ। ਕਈ ਮੇਰੀਆਂ ਭੈਣਾਂ ਆਹ ਵਾਲਾ ਜਿਹੜਾ ਪਾਣੀ ਹੁੰਦਾ ਉਬਲਿਆ ਹੋਇਆ ਇਹ ਕੱਢ ਦਿੰਦੀਆਂ ਏ। ਇਹ ਵਾਲਾ ਪਾਣੀ ਜਿਹੜਾ ਆਪਾਂ ਨੂੰ ਸਬਜ਼ੀ ਦੇ ਨਾਲ ਹੀ ਪਾਣਾ ਚਾਹੀਦਾ ਏ। ਇਹ ਪਾਣੀ ਬਹੁਤ ਹੀ ਜ਼ਿਆਦਾ ਹੈਲਦੀ ਹੁੰਦਾ ਏ। ਇਹ ਪਾਣੀ ਨੂੰ ਤੁਸੀਂ ਕੱਢਿਆ ਨਾ ਕਰੋ। ਤੇ ਕਈ ਮੇਰੀਆਂ ਭੈਣਾਂ ਨੂੰ ਸਬਜ਼ੀ ਦਾ ਜਿਹੜਾ ਕਾਲਾ ਕਾਲਾ ਜਿਹਾ ਰੰਗ ਉਹ ਪਸੰਦ ਨਹੀਂ ਆਉਂਦਾ ਹੁੰਦਾ, ਵੀ ਉਹਦੇ ਕਰਕੇ ਇਹ ਪਾਣੀ ਕੱਢ ਦਿੰਦੀਆਂ ਨੇ ਵੀ ਸਬਜ਼ੀ ਦਾ ਰੰਗ ਜਿਹੜਾ ਵਧੀਆ ਆਵੇ। ਸੋ ਇਹ ਗਲਤੀ ਤੁਸੀਂ ਨਾ ਕਰਿਆ ਕਰੋ, ਇਹ ਪਾਣੀ ਬਹੁਤ ਹੀ ਜ਼ਿਆਦਾ ਹੈਲਦੀ ਆ। ਤੇ ਜੇ ਕਿਸੇ ਨੂੰ ਸਿਰ ਦਰਦ ਦੀ, ਮਤਲਬ ਪੁਰਾਣਾ ਸਿਰ ਦਰਦ ਦੀ ਪ੍ਰੋਬਲਮ ਰਹਿੰਦੀ ਹੈ, ਤਾਂ ਉਹ ਜਿਹੜਾ ਪਾਣੀ ਹੁੰਦਾ ਚਨਿਆਂ ਦਾ ਉਹ ਜ਼ਰੂਰ ਪੀਆ ਕਰੋ ਜੀ ਇੱਕ ਗਲਾਸ। ਇੱਥੇ ਦੇਖੋ, ਆਪਾਂ ਤਰੀ ਲਗਾ ਦੇਣੀ ਆ ਹੁਣ ਇਹਨੂੰ ਆਪਣੇ ਹਿਸਾਬ ਦੇ ਨਾਲ। ਆਪਾਂ ਪਾਣੀ ਜਿਹੜਾ ਹੈ ਕੋਸਾ ਕਰਕੇ ਲਿਆ ਏ, ਗਰਮ ਪਾਣੀ ਪਾਵਾਂਗੇ ਆਪਾਂ ਇਹਦੇ ਵਿੱਚ। ਥੋੜਾ ਜਿਹਾ ਪਾਣੀ ਇਹਦੇ ਵਿੱਚ ਮੈਂ ਹੋਰ ਐਡ ਕਰਾਂਗੀ। ਤੇ ਹੁਣ ਆਪਾਂ ਕੁੱਕਰ ਦਾ ਢੱਕਣ ਕਰ ਦੇਵਾਂਗੇ ਜੀ ਬੰਦ। ਇੱਥੇ ਆਪਾਂ ਕੁੱਕਰ ਦਾ ਢੱਕਣ ਬੰਦ ਕਰ ਦਿੱਤਾ ਹੈ ਤੇ ਆਪਾਂ ਹੁਣ ਇਹਨੂੰ 3 ਵਿਸਲਾਂ ਲਗਵਾਵਾਂਗੇ। ਚਨੇ ਤਾਂ ਦੇਖੋ ਪਹਿਲਾਂ ਹੀ ਪੱਕੇ ਹੋਏ ਆ, ਜਿਹੜੇ ਆਲੂ ਨੇ ਉਹ ਪੱਕ ਜਾਣਗੇ, ਨਾਲੇ ਨਾਲੇ ਤਰੀ ਜਿਹੜੀ ਆਪਣੀ ਰਲ ਜੂਗੀ। ਤੇ 3 ਵਿਸਲਾਂ ਲੱਗਣ ਤੋਂ ਬਾਅਦ ਆਪਾਂ ਫਿਰ ਕੁੱਕਰ ਖੋਲ ਕੇ ਦੇਖਦੇ ਹਾਂ ਸਬਜ਼ੀ ਨੂੰ। ਇੱਧਰ ਦੇਖੋ ਜੀ, ਆਪਾਂ ਨੇ 3 ਵਿਸਲਾਂ ਲੱਗਣ ਤੋਂ ਬਾਅਦ ਗੈਸ ਕਰ ਦਿੱਤਾ ਸੀਗਾ ਬੰਦ ਤੇ ਭਾਫ ਨਿਕਲ ਚੁੱਕੀ ਆ। ਤੇ ਆਪਾਂ ਹੁਣ ਕੁੱਕਰ ਦਾ ਢੱਕਣ ਖੋਲ ਲੈਂਦੇ ਆ ਤੇ ਸਬਜ਼ੀ ਤੁਹਾਨੂੰ ਦਿਖਾਉਂਦੇ ਆ। ਇਹ ਲੋ ਜੀ, ਸਬਜ਼ੀ ਤੁਸੀਂ ਦੇਖ ਸਕਦੇ ਹੋ ਬਣ ਕੇ ਹੋ ਚੁੱਕੀ ਹੈ ਬਿਲਕੁਲ ਤਿਆਰ। ਤੇ ਜਿਹੜਾ ਇਹ ਵਾਲਾ ਸਾਬਤਾ ਆਲੂ ਆ ਨਾ, ਇਹਨੂੰ ਆਪਾਂ ਤੋੜ ਲਵਾਂਗੇ।
ਦੇਖੋ, ਆਪਾਂ ਇਹਦੇ ਨਾਲ ਨਾ ਇਹਨੂੰ ਐਦਾਂ ਤੋੜ ਲਵਾਂਗੇ। ਇਹਦੇ ਨਾਲ ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਇਸ ਤਰ੍ਹਾਂ ਤੁਸੀਂ ਜ਼ਰੂਰ ਪਾ ਕੇ ਦੇਖਿਓ ਆਲੂ, ਤੇ ਸਬਜ਼ੀ ਦਾ ਟੇਸਟ ਵੀ ਬਹੁਤ ਵਧੀਆ ਆਉਂਦਾ ਏ। ਲੋ ਜੀ, ਆਪਾਂ ਨੇ ਆਲੂ ਜਿਹੜਾ ਆ ਸਾਰਾ ਐਦਾਂ ਫੇਹ ਲਿਆ ਏ ਤੇ ਆਪਾਂ ਇਹਨੂੰ ਹੁਣ ਵਿੱਚ ਹੀ ਰਲਾ ਦੇਵਾਂਗੇ ਤੇ ਇੱਥੇ ਨਾ ਆਪਾਂ ਗੈਸ ਚਲਾ ਦੇਵਾਂਗੇ। ਗੈਸ ਆਪਾਂ ਨੇ ਔਨ ਕਰ ਲਿਆ ਏ ਜੀ, ਤੇ ਆਪਾਂ ਹੁਣ ਇਹਨੂੰ ਸਬਜ਼ੀ ਨੂੰ 2 ਜਾਂ 3 ਮਿੰਟ ਐਦਾਂ ਹੀ ਖੁੱਲਾ ਪਕਾਵਾਂਗੇ। ਲੋ ਜੀ, ਇਹਨੂੰ ਆਪਾਂ ਐਦਾਂ ਪਕਾ ਲਵਾਂਗੇ ਥੋੜਾ ਜਿਹਾ ਨਾ, ਇਹ ਜਿਹੜੇ ਚੰਗੀ ਤਰ੍ਹਾਂ ਦੇ ਨਾਲ ਰਲ ਜੂਗੀ। ਤੇ ਸੇਕ ਜਿਹੜਾ ਹੈ ਆਪਾਂ ਹਾਈ ਟੂ ਮੀਡੀਅਮ ਕਰ ਲਿਆ ਹੈ। ਹਾਈ ਟੂ ਮੀਡੀਅਮ ਸੇਕ ਦੇ ਉੱਤੇ ਆਪਾਂ 2 ਜਾਂ 3 ਮਿੰਟ ਸਬਜ਼ੀ ਨੂੰ ਪਕਾ ਲੈਂਦੇ ਆ। ਉਧਰ ਆਪਣੀ ਸਬਜ਼ੀ ਜਿਹੜੀ ਹੈ 2 ਮਿੰਟ ਇੰਨੇ ਪੱਕਦੀ ਹੈ, ਇੱਧਰ ਆਪਾਂ ਰਾਈਸ ਬਣਾ ਲਾਂਗੇ। ਇੱਥੇ ਆਪਾਂ ਥੋੜਾ ਜਿਹਾ ਤੇਲ 2 ਚਮਚ ਪਾ ਕੇ ਰੱਖਤੇ ਸੀ ਗਰਮ ਹੋਣ ਦੇ ਲਈ, ਨਾਲੇ ਆਪਾਂ ਥੋੜਾ ਜੀਰਾ ਪਾਤਾ ਤੇ ਤੇਜ਼ ਪੱਤਾ ਪਾ ਦਿੱਤਾ ਜੀ, ਤੇ ਥੋੜਾ ਜਿਹਾ ਪਾ ਦੇਵਾਂਗੇ ਆਪਾਂ ਨਮਕ। ਬਸ ਥੋੜਾ ਜਿਹਾ ਸੇਕ ਲਵਾ ਲਵਾਂਗੇ ਜੀ ਇਹਨਾਂ ਨੂੰ ਆਪਾਂ। ਲੋ ਜੀ, ਇੱਥੇ ਜੀਰਾ ਤਿੜਕ ਗਿਆ ਏ ਤੇ ਨਾਲ ਹੀ ਹੁਣ ਆਪਾਂ ਪਾ ਦੇਵਾਂਗੇ ਚਾਵਲ। ਚਾਵਲ ਤੁਸੀਂ ਕੋਈ ਵੀ ਕਿਸਮ ਦੇ ਲੈ ਸਕਦੇ ਹੋ। ਤੁਸੀਂ ਇਹ ਜਿਹੜੀ ਆਪਾਂ ਚਨਿਆਂ ਦੀ ਸਬਜ਼ੀ ਬਣਾ ਰਹੇ ਹਾਂ, ਇਹਨੂੰ ਤੁਸੀਂ ਪੂਰੀਆਂ ਦੇ ਨਾਲ, ਜੀਰਾ ਰਾਈਸ, ਸਿੰਪਲ ਰਾਈਸ, ਪਰਾਂਠਾ, ਰੋਟੀ, ਜਿਹਦੇ ਨਾਲ ਤੁਹਾਡਾ ਦਿਲ ਕਰਦਾ ਤੁਸੀਂ ਖਾ ਸਕਦੇ ਹੋ ਜੀ। ਬਹੁਤ ਵਧੀਆ ਇਹ ਸਬਜ਼ੀ ਜਿਹੜੀ ਆਪਣੀ ਬਣ ਕੇ ਤਿਆਰ ਹੁੰਦੀ ਹੈ ਤੇ ਆਪਾਂ ਅੱਜ ਬਣਾ ਰਹੇ ਹਾਂ ਇਹਦੇ ਨਾਲ ਚਾਵਲ। ਇੱਥੇ ਚਾਵਲਾਂ ਨੂੰ ਆਪਾਂ ਨੇ 1 ਮਿੰਟ ਜਿਹੜਾ ਇਹ ਸੇਕ ਲਵਾ ਲਿਆ ਏ ਤੇ ਜਿੰਨੇ ਚਾਵਲ ਸੀਗੇ ਉਹਦੇ ਨਾਲੋਂ ਆਪਾਂ ਡਬਲ ਪਾਣੀ ਪਾ ਦੇਵਾਂਗੇ ਤੇ ਇਹਨਾਂ ਨੂੰ ਆਪਾਂ ਹੁਣ ਪੱਕਣ ਦੇਵਾਂਗੇ ਜੀ। ਦੇਖੋ ਜੀ, ਇੱਧਰ ਆਪਣੀ ਸਬਜ਼ੀ ਨੂੰ ਵੀ ਸੇਕ ਲੱਗ ਗਿਆ ਏ। ਆਪਾਂ ਹੁਣ ਇੱਥੇ ਗੈਸ ਕਰ ਦੇਵਾਂਗੇ ਬੰਦ। ਇੱਥੇ ਤੁਸੀਂ ਦੇਖ ਸਕਦੇ ਹੋ ਜੀ, ਸਬਜ਼ੀ ਆਪਣੀ ਬਣ ਗਈ ਸੀ, ਆਪਾਂ ਨੇ ਗੈਸ ਤੋਂ ਉਤਾਰ ਲਈ ਸੀਗੀ। ਇੱਥੇ ਨਾ ਆਪਾਂ ਨੇ ਇਦਾਂ ਥੋੜੇ ਜਿਹੇ ਕੜਛੀ ਦੇ ਨਾਲ ਆਲੂ ਦੋ ਕੁ ਫੇਹ ਦਿੱਤੇ ਸੀਗੇ ਤੇ ਤੁਸੀਂ ਸਬਜ਼ੀ ਦੇਖ ਸਕਦੇ ਹੋ ਕਿੰਨੀ ਵਧੀਆ ਬਣ ਕੇ ਆਪਣੀ ਤਿਆਰ ਹੋਈ ਹੈ। ਤੇ ਆਪਾਂ ਇਹਦੇ ਵਿੱਚ ਧਨੀਆ ਵੀ ਪਾ ਦਿੱਤਾ ਹੈ ਤੇ ਬਹੁਤ ਵਧੀਆ ਸਬਜ਼ੀ ਆਪਣੀ ਬਣ ਕੇ ਤਿਆਰ ਹੋਈ ਹੈ, ਰਸਮੀ ਸੀ ਜੀ ਆਲੂ ਚਨਿਆਂ ਦੀ ਸਬਜ਼ੀ। ਤੁਹਾਨੂੰ ਇਹ ਸਬਜ਼ੀ ਬਣਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਤੇ ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਆਪਾਂ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।